ਭਾਰਤੀ ਕਿਸਾਨ ਯੂਨੀਅਨ ਆਜ਼ਾਦ ਅਤੇ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਪੰਜਾਬ ਭਰ ਦੇ ਵਿੱਚ 2 ਘੰਟੇ ਦੇ ਲਈ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਪਰ ਮਾਨਸਾ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦਾ ਰੇਲ ਰੋਕੋ ਧਰਨਾ ਸਫਲ ਨਹੀਂ ਹੋ ਸਕਿਆ। ਪੁਲਿਸ ਦੇ ਵੱਲੋਂ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂਵਾਲੀ ਦੇ ਵਿੱਚ ਕਿਸਾਨਾਂ ਨੂੰ ਰੋਕ ਲਿਆ ਗਿਆ, ਜਿੱਥੇ ਪੁਲਿਸ ਦੇ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਵੀ ਹੋਈ ਹੈ।
ਪਹਿਲਾਂ ਤਾਂ ਦੱਸ ਦਈਏ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ ਦੋ ਜਥੇਬੰਦੀਆਂ ਦੇ ਵੱਲੋਂ ਅਸੀਂ ਇਕੱਠੇ ਹੋ ਕੇ ਇੱਥੋਂ ਠੂਠਿਆਂਵਾਲੀ ਤੋਂ ਜਾਣਾ ਸੀਗਾ ਰੇਲਵੇ ਟਰੈਕ ਦੇ ਉੱਤੇ, ਪਰ ਇਹਨਾਂ ਨੇ ਰਾਤ ਦੀ ਜਿਹੜੀ ਛਾਪੇਮਾਰੀ ਸਾਡੇ ਘਰਾਂ ਦੇ ਵਿੱਚ ਕੀਤੀ ਵੀ ਹੈ, ਸਾਡੇ ਲੋਕ, ਸਾਡੇ ਕਿਸਾਨ ਤੇ ਕਹਿ ਲਈਏ ਸਾਡੇ ਆਗੂਆਂ ਨੂੰ ਹਾਲ ਤੱਕ ਇਹਨਾਂ ਨੇ ਅਰੈਸਟ ਕਰਕੇ ਰੱਖਿਆ ਹੋਇਆ, ਅੰਦਰ ਨਜ਼ਰਬੰਦ ਕਰਕੇ ਰੱਖੇ ਹੋਏ ਨੇਗੇ। ਪਰ ਅਸੀਂ ਕਹਿੰਦੇ ਹਾਂ ਕਿ ਅਸੀਂ ਫੇਰ ਵੀ ਜਿੰਨੇ ਵੀ ਸਾਡੇ ਅਸੀਂ ਇਕੱਠੇ ਹੋ ਸਕੇ ਇੱਥੇ, ਅਸੀਂ ਇਕੱਠੇ ਹੋ ਕੇ ਰੇਲਵੇ ਫਾਟਕ ਬੰਨੀ ਨੂੰ ਜਾਵਾਂਗੇ, ਪਿੱਛੇ ਨਹੀਂ ਹਟਾਂਗੇ, ਕਿਉਂਕਿ ਜਿਹੜੀਆਂ ਮੰਗਾਂ ਮਸਲੇ ਨੇਗੇ, ਜੇ ਸਾਡੇ ਘਰਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲੱਗਦੇ ਆ ਤਾਂ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ ਬੱਤੀ ਆ ਸਾਡੇ ਘਰਾਂ ਦੇ ਵਿੱਚ ਉਹ ਚਲੀ ਜਾਣੀ ਹੈ ਬਹੁਤ ਛੇਤੀ ਜਲਦੀ। ਦੂਜਾ ਹੈਗਾ ਗਾ ਜਿਹੜਾ ਝੋਨੇ ਦੀ ਪਰਾਲੀ ਦੇ ਉੱਤੇ ਅੱਗ ਲਾਈ ਆ ਕਿਸਾਨਾਂ ਨੇ, ਉਹਨਾਂ ਦੇ ਉੱਤੇ ਪਰਚੇ ਪਾਏ ਗਏ, ਵੱਡੇ ਵੱਡੇ ਇਹਨਾਂ ਨੇ ਜੁਰਮਾਨੇ ਕੀਤੇ ਹੋਏ ਨੇ, ਰੈੱਡ ਐਂਟਰੀਆਂ ਕੀਤੀਆਂ ਗਈਆਂ ਨੇਗੀਆਂ, ਉਹ ਚੀਜ਼ਾਂ ਨੂੰ ਅਸੀਂ ਰੱਦ ਕਰਵਾਉਣਾ ਗਾ। ਹੜ੍ਹ ਪੀੜਤਾਂ ਨੂੰ 75,000 ਰੁਪਈਆ ਏਕੜ ਦੇ ਮਗਰ ਅਸੀਂ ਮੰਗ ਰੱਖੀ ਵੀ ਹੈ ਵੀ ਉਹਨਾਂ ਨੂੰ ਨੁਕਸਾਨ ਦਿੱਤਾ ਜਾਵੇ। ਮਜ਼ਦੂਰਾਂ ਦੇ ਘਰ ਡਿੱਗ ਪਏ, ਉਹਨਾਂ ਦੇ ਮਾਲ ਪਸ਼ੂ ਪਾਣੀ ਦੇ ਵਿੱਚ ਵਹਿ ਗਏ, ਉਹਨਾਂ ਨੂੰ ਪੂਰੇ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ। ਨਰੇਗਾ ਸਕੀਮ ਵਰਗੀਆਂ ਉਹ ਜਿਵੇਂ ਪਹਿਲਾਂ ਚੱਲਦੀ ਸੀ ਤੇ ਉਹਨਾਂ ਨੂੰ ਪੂਰਾ ਉਸੇ ਰੋਡ ਤੇ ਕੰਮ ਦਿੱਤਾ ਜਾਵੇ। ਹੋਰ ਮੰਗਾਂ ਨੂੰ ਨਾਲ ਲੈ ਕੇ ਅਸੀਂ ਅੱਜ 2 ਘੰਟਿਆਂ ਦੇ ਲਈ ਸਰਕਾਰ ਨੂੰ ਦੱਸਣ ਦੀ ਖਾਤਰ ਅਸੀਂ ਜਾ ਰਹੇ ਸੀ, ਪਰ ਪੰਜਾਬ ਦੀ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨੇ ਆਪਦਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਸਾਨੂੰ ਰੋਕਿਆ ਵਾ। ਸਾਡੇ ਘਰਾਂ ਦੇ ਵਿੱਚ ਸਾਡੇ ਛਾਪੇਮਾਰੀਆਂ ਹੋਈਆਂ ਨੇ ਰਾਤ ਦੀਆਂ, ਤਾਂ ਅਸੀਂ ਫੇਰ ਵੀ ਜਿੰਨੇ ਵੀ ਇਕੱਠੇ ਅਸੀਂ ਇੱਥੇ ਹੋ ਗਏ, ਅਸੀਂ ਗਾਹਾਂ ਵਧਾਂਗੇ, ਤੁਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਭਾਵੇਂ ਦੀ ਅੱਜ ਲੈ ਜਾਣ, ਭਾਵੇਂ ਕੱਲ੍ਹ ਨੂੰ ਲੈ ਜਾਣ, ਅਸੀਂ ਪਿੱਛੇ ਨਹੀਂ ਹਟਦੇ, ਲੜਾਂਗੇ ਹਰੇਕ ਗੱਲ।
ਅੱਜ 5 ਦਸੰਬਰ ਨੂੰ 1 ਵਜੇ ਤੋਂ ਲੈ ਕੇ 3 ਵਜੇ ਤੱਕ ਅਸੀਂ ਰੇਲਾਂ ਰੋਕਣੀਆਂ ਸੀ, ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਬਠਿੰਡਾ ਦਾ, ਤੇ ਨਾਲ ਸਾਡੇ ਕ੍ਰਾਂਤੀਕਾਰੀ ਜਥੇਬੰਦੀ ਸੀਗੀ। ਜਿਹੜੀਆਂ ਮੰਗਾਂ ਨੇ, ਜਿਵੇਂ ਰਹਿੰਦ ਖੂੰਹਦ ਹੈ, ਕਿਸਾਨ ਹੈ, ਕਿਸਾਨ ਸਰਕਾਰਾਂ ਕਿਸੇ ਟਾਈਮ ਮੰਨ ਲਓ ਕਹਿੰਦੀਆਂ ਨੇ ਅਨਾਜ ਪੈਦਾ ਕਰੋ, ਅਨਾਜ ਅਸੀਂ ਜੇ ਪੈਦਾ ਕੀਤਾ ਨਾਲ ਉਹਦੇ ਪਰਾਲੀ ਨੇ ਵੀ ਹੋਣਾ ਹੈ। ਪਰਾਲੀ ਦੀ ਜਿਹੜੀ ਰਹਿੰਦ ਖੂੰਹਦ ਹੈ ਉਹ ਕਿਸਾਨਾਂ ਨੂੰ ਮਚਾਉਣੀ ਪੈਂਦੀ ਹੈ, ਕਿਉਂਕਿ ਇੱਕ ਬੇਲਰ ਮਸਾਂ ਸੀਜ਼ਨ ਦੇ ਵਿੱਚ 800 ਕਿੱਲਾ ਬਣਾ ਸਕਦਾ ਹੈ ਤੇ ਇੱਕ ਪਿੰਡ ਨੂੰ 5 ਬੇਲਰ ਚਾਹੀਦੇ ਹੈ ਤੇ ਦੋ ਪਿੰਡਾਂ ਨੂੰ ਇੱਕ ਬੇਲਰ ਨਹੀਂ ਆ ਰਿਹਾ। ਸਰਕਾਰ ਤੋਂ ਹਜੇ ਤੱਕ ਐਡਾ ਪ੍ਰਬੰਧ ਨਹੀਂ ਹੋਇਆ। ਨੰਬਰ 2 ਤੇ ਜਿਹੜੀ ਆਹ 2025 ਮੀਟਰ ਬਿਜਲੀ ਪ੍ਰਾਈਵੇਟ ਕਰਨ ਜਾ ਰਹੇ ਨੇ, ਚਿੱਪਾਂ ਵਾਲੇ ਮੀਟਰ ਘਰਾਂ 'ਚ ਲਾ ਰਹੇ ਨੇ। ਇਹ ਜਿਹੜਾ ਚਿੱਪਾਂ ਵਾਲਾ ਮੀਟਰ ਹੈ, ਜਿਹਨੂੰ ਆਪਾਂ ਇਨਪੁਟ ਲਾਈਟ ਦੇ ਦਈਏ, ਆਊਟਪੁੱਟ ਨਾ ਵੀ ਲਈਏ ਤਾਂ ਵੀ ਇੱਕ ਯੂਨਿਟ ਦੀ ਇਹ ਖਪਤ ਕਰ ਲੈਂਦਾ। ਇਹਦੇ ਵਿੱਚ ਜਿਹੜੀਆਂ ਬੱਤੀਆਂ ਬਲਬ ਵੀ ਇਸ ਤਰ੍ਹਾਂ ਦੇ ਡਿਜੀਟਲ ਉਹ ਚੱਲਦੇ ਰਹਿੰਦੇ ਨੇ। ਤੇ ਜਿਹੜਾ ਇੱਕ ਮੰਨ ਲਓ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਹੜ੍ਹਾਂ ਦੀ ਮਾਰ ਆਈ ਹੈ, ਸਰਕਾਰ ਬਹੁਤ ਨਿਗੂਣਾ ਮੁਆਵਜ਼ਾ ਦੇ ਰਹੀ ਹੈ, ਉਹਦੀ।